ਲੋਕਾਂ ਨੂੰ ਘੰਟੇ ਘੰਟੇ ਲਾਈਨਾਂ ਦੇ ਵਿੱਚ ਖੜ ਕੇ ਪਰੇਸ਼ਾਨ ਹੋਣਾ ਪੈ ਰਿਹਾ ਹੈ। ਤੇ ਜੇ ਗੱਲ ਕੀਤੀ ਜਾਵੇ, ਵੱਡੇ ਸੀਨੀਅਰ ਅਫਸਰ ਨੇ, ਐਸਐਮਓ ਸਾਹਿਬ, ਡਾਕਟਰ ਸਾਹਿਬ ਨੇ, ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ। ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV ਤੇ ਮੈਂ ਪ੍ਰੇਮ ਵਧਵਾ। ਕਈ ਦਿਨਾਂ ਤੋਂ ਸਾਨੂੰ ਲੋਕਾਂ ਦੇ ਫੋਨ ਆ ਰਹੇ ਸੀਗੇ, ਮੈਸੇਜ ਆ ਰਹੇ ਸੀਗੇ ਕਿ ਵੀ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਮਰੀਜ਼ ਪਰਚੀ ਕਟਵਾਉਂਦੇ ਨੇ ਡਾਕਟਰਾਂ ਨੂੰ ਮਿਲਣ ਲਈ, ਉੱਥੇ ਸਿਰਫ ਇੱਕੋ ਹੀ ਕਾਊਂਟਰ ਚੱਲ ਰਿਹਾ ਲੇਡੀਜ਼ ਲਈ ਤੇ ਜੈਂਟਸ ਲਈ। ਤੇ ਜੇ ਗੱਲ ਕੀਤੀ ਜਾਵੇ ਸੀਨੀਅਰ ਸਿਟੀਜ਼ਨ ਦਾ ਵੀ ਇੱਕੋ ਹੀ ਕਾਊਂਟਰ ਚੱਲ ਰਿਹਾ ਤੇ ਕਿਸੇ ਅਧਿਕਾਰੀ ਵੀ ਨੇ ਵੀ, ਜਿਹੜੇ ਸੀਨੀਅਰ ਡਾਕਟਰ ਨੇ, ਐਸਐਮਓ ਸਾਹਿਬ ਨੇ, ਉਹ ਵੀ ਧਿਆਨ ਨਹੀਂ ਦੇ ਰਹੇ। ਤੇ ਜਦੋਂ ਜੇ ਗੱਲ ਕੀਤੀ ਜਾਵੇ, ਹੁਣ ਕੁਝ ਦਿਨਾਂ ਤੋਂ ਵਾਇਰਲ ਨੂੰ ਇੱਕ ਬਿਮਾਰੀ ਚੱਲ ਰਹੀ ਹੈ ਸੈੱਲ ਘਟਣ ਦੀ, ਤੇ ਸਭ ਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀ ਬਿਮਾਰੀ ਚੱਲ ਰਹੀ ਹੈ। ਅੰਗ ਅੰਗ ਤੇ ਛਾਲੇ ਜੇ ਪੈ ਜਾਂਦੇ ਆ, ਖਾਜ ਹੋਣ ਲੱਗ ਜਾਂਦੀ ਹੈ, ਸੈੱਲ ਘਟ ਜਾਂਦੇ ਆ, ਚਿਕਨਗੁਨੀਆ ਨਾਮ ਦੀਆਂ ਵਾਇਰਲ ਬਿਮਾਰੀਆਂ ਚੱਲ ਰਹੀਆਂ ਨੇ। ਤੇ ਦੇਖੋ, ਬੜੀ ਲੰਬੀ ਲੰਬੀ ਦੇਰ ਤੱਕ ਡੇਢ ਡੇਢ ਦੋ ਦੋ ਘੰਟੇ ਉੱਥੇ ਲੋਕ ਲੱਗ ਕੇ ਪਰਚੀਆਂ ਕਟਵਾਉਣ ਲਈ ਮਜਬੂਰ ਨੇ। ਉਹਦੇ ਵਿੱਚ ਡਿਲੀਵਰੀ ਵਾਲੀਆਂ ਔਰਤਾਂ ਵੀ ਨੇ, ਪ੍ਰੈਗਨੈਂਟ ਔਰਤਾਂ ਵੀ ਨੇ, ਜਿਹੜੀਆਂ ਕਿ ਵੀ ਡੇਢ ਡੇਢ ਘੰਟਾ, ਦੋ ਦੋ ਘੰਟੇ ਲਾਈਨਾਂ ਦੇ ਵਿੱਚ ਖੜਦੇ ਨੇ ਤੇ ਪਰਚੀ ਕਟਾਉਣ ਦੀ ਉਹਨਾਂ ਦੀ ਵਾਰੀ ਆਉਂਦੀ ਹੈ। ਤੇ ਇਸ ਸਾਰੇ ਮਸਲੇ ਤੋਂ ਬਾਅਦ ਜਦੋਂ ਐਸਐਮਓ ਸਾਹਿਬ ਦਾ ਪੱਖ ਲੈਣ ਲਈ ਪਹੁੰਚੇ ਤਾਂ ਐਸਐਮਓ ਸਾਹਿਬ ਦਾ ਪਤਾ ਲੱਗਿਆ ਕਿ ਵੀ ਛੁੱਟੀ ਤੇ ਨੇ। ਦੇਖੋ, ਅਸੀਂ ਕਹਿੰਦੇ ਜ਼ਰੂਰ ਛੁੱਟੀ ਤੇ ਜਾਓ, ਛੁੱਟੀ ਤੇ ਜੇ ਕੋਈ ਕੰਮ ਹੈ ਤਾਂ ਜ਼ਰੂਰ ਛੁੱਟੀ ਲੈਣੀ ਵੀ ਬਣਦੀ ਹੈ, ਪਰ ਕਹਿਣ ਦਾ ਮਤਲਬ ਹੈ ਜਦੋਂ ਤੁਸੀਂ ਛੁੱਟੀ ਤੇ ਡਾਕਟਰ ਸਾਹਿਬ ਸੀਨੀਅਰ ਅਧਿਕਾਰੀ ਜਦੋਂ ਜਾਂਦੇ ਨੇ ਤਾਂ ਪਿੱਛੇ ਕਿਸੇ ਐਸੇ ਡਾਕਟਰ ਸਾਹਿਬ ਦੀ ਡਿਊਟੀ ਲਾ ਕੇ ਜਾਣ ਜਿਹੜਾ ਪਿੱਛੇ ਦਾ ਕਾਰਜਕਾਲ ਸੰਭਾਲ ਸਕੇ। ਤੇ ਹੁਣ ਕਈ ਮਰੀਜ਼ਾਂ ਨੇ ਇੱਥੇ ਤੱਕ ਵੀ ਦੱਸਿਆ ਕਿ ਵੀ ਅਸੀਂ ਡਾਕਟਰ ਦੰਦਾਂ ਵਾਲੇ ਡਾਕਟਰ ਨੂੰ ਮਿਲਣ ਲਈ ਪਰਚੀ ਤਾਂ ਕਟਵਾ ਲਈ, ਡੇਢ ਘੰਟੇ ਬਾਅਦ, ਘੰਟੇ ਬਾਅਦ ਸਾਡੀ ਵਾਰੀ ਆਈ ਤੇ ਜਦੋਂ ਜਾ ਕੇ ਡਾਕਟਰ ਦੰਦਾਂ ਵਾਲੇ ਨੂੰ ਮਿਲਣ ਵਾਸਤੇ ਗਏ ਤਾਂ ਉੱਥੇ ਸਾਨੂੰ ਡਾਕਟਰ ਸਾਹਿਬ ਨਹੀਂ ਮਿਲੇ। ਤੇ ਇਹ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਵੱਡੀਆਂ ਗੱਲਾਂ ਨੇ। ਤੇ ਦੇਖੋ, ਸੀਨੀਅਰ ਅਧਿਕਾਰੀ ਨੇ, ਇਹ ਸਾਰੀਆਂ ਗੱਲਾਂ ਉਹੀ ਸਮਝ ਸਕਦੇ ਨੇ ਤਾਂ ਜਿਨ੍ਹਾਂ ਦੇ ਮਜਬੂਰੀ ਪੈਂਦੀ ਹੈ ਜਾਂ ਉਹ ਸਮਝ ਸਕਦੇ ਨੇ। ਹੁਣ ਦੇਖਦੇ ਹਾਂ ਸਿਹਤ ਮੰਤਰੀ ਜੀ ਇਸ ਪਾਸੇ ਕਦੋਂ ਕਿੰਨਾ ਕੁ ਧਿਆਨ ਦਿੰਦੇ ਨੇ, ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਹਾਂ ਬਾਈ ਜੀ, ਕਈ ਵਾਰੀ ਆ ਕੇ ਦੰਦਾਂ ਵਾਲੇ ਡਾਕਟਰ ਕੋਲੇ ਜਦੋਂ ਆਉਂਦੇ ਆਗੇ ਤਾਂ ਗੇਟ ਲੱਗਿਆ ਹੁੰਦਾ, ਕਦੇ ਉਹ ਕਹਿੰਦਾ ਹੁੰਦਾ ਫੇਰ ਆਈ। ਆਹ ਦੇਖੋ, ਪਰਚੀ ਲੈ ਕੇ ਆਏਗੇ ਤੇ ਆਉਂਦੇ ਆਗੇ, ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ। ਦੱਸ, ਇੰਨੀ ਦੇਰ ਪਹਿਲਾਂ ਵੇਟ ਕੀਤੀ, ਤਰੀਕ ਪਵਾਈ ਤੇ ਲਾਈਨ ਦੇ ਵਿੱਚ ਲੱਗੇ।
ਕਿੰਨੀ ਦੇਰ ਲੱਗ ਕੇ ਤੁਸੀਂ ਪਰਚੀ ਕਟਵਾਈ?
ਡੇਢ ਘੰਟੇ ਵਾਂਗੂ ਤਾਂ ਮੈਨੂੰ ਉਰੇ ਆਏ ਨੂੰ
ਦੇਖ ਸਕਦੇ ਹੋ, ਇੱਥੇ ਬਾਈ ਜੀ ਦਾ ਕਹਿਣਾ ਡੇਢ ਘੰਟਾ ਲੱਗ ਕੇ ਪਰਚੀ ਕਟਵਾਈ ਤੇ ਜਦੋਂ ਵਾਰੀ ਆਈ ਤਾਂ ਉਹ ਅੱਗੇ ਜਾ ਕੇ ਡਾਕਟਰ ਨਹੀਂ ਮਿਲਿਆ।
ਤਾਂ ਦੱਸ ਕੀ ਫਾਇਦਾ ਫਿਰ? ਘਰੋਂ ਆਇਆ ਕੰਮ ਛੱਡ ਕੇ, ਕੰਮ ਕਾਰ ਛੱਡ ਕੇ, ਨੌਕਰ ਬੰਦੇ ਆਗੇ, ਤੇ ਚੰਗੀ ਗੱਲ ਨਹੀਂ ਬਾਈ ਜੀ।
ਦਵਾਈਆਂ ਵੀ ਬਾਹਰੋਂ ਦਿੰਦੇ ਨੇ ਲੈ ਕੇ।
ਇਹ ਠੀਕ ਨਹੀਂ ਹੈਗਾ।
ਤਾਂ ਜੀ, ਕਦੋਂ ਦੇ ਖੜੇ ਹੋ ਤੁਸੀਂ ਇਸ ਲਾਈਨ ਦੇ ਵਿੱਚ?
ਹੁਣ ਤਾਂ ਆ ਗਿਆ ਅੱਧਾ ਘੰਟਾ ਹੋ ਗਿਆ। ਕੱਲ ਅਸੀਂ ਦਵਾਈ
ਅੱਧਾ ਘੰਟਾ, ਤੁਸੀਂ ਬਿਲਕੁਲ ਸਹੀ ਹੋ ਕਿਉਂਕਿ ਖੜੇ ਵੀ ਪਿੱਛੇ ਹੀ ਹੋ। ਤੁਹਾਡੇ ਕੋਲ ਅੱਗੇ ਵਾਲੇ ਕਿੰਨੀ ਕਿੰਨੀ ਦੇਰ ਦੇ ਖੜੇ ਹੋਣਗੇ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਵੀ ਕੱਲ ਅਸੀਂ 12 ਵਜੇ ਲੱਗਦਾ ਸਾਨੂੰ ਪਰਚੀ ਕੱਢੀ, ਫਿਰ ਡਾਕਟਰ ਤੇ ਅੱਗੇ ਵੀ ਨਹੀਂ ਸਾਨੂੰ ਦਵਾਈ ਮਿਲੀ। ਆਈ ਆਏ ਅੱਜ ਦੁਬਾਰੇ ਆਏ ਆ। ਹੁਣ ਜਿਹੜੇ ਆ ਉਹ ਕਰਦੇ ਸਾਈਨ ਜੀ ਕਰਦੇ ਆ, ਉਹ ਵੀ ਉਹਨੂੰ ਲਾਈਨ 'ਚ ਕਰਵਾਉਂਦੇ ਨੇ। ਕੀ ਕਰੇ ਅਗਲਾ?
ਓਕੇ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ? ਇੱਕ ਪਾਸੇ ਜਿਵੇਂ ਲਾਈਨਾਂ ਲੱਗੀਆਂ ਹੋਈਆਂ ਨੇ, ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਹਾਂਜੀ, ਮੈਂ ਇੱਕ ਸੀਨੀਅਰ ਸਿਟੀਜ਼ਨ ਵੈਲਫੇਅਰ ਦਾ ਮੈਂਬਰ ਵੀ ਹਾਂ ਔਰ ਸੀਨੀਅਰ ਸਿਟੀਜ਼ਨ ਸਾਡੀ ਜੋ ਕੋਈ ਰਜਿਸਟਰਡ ਸੀਨੀਅਰ ਸਿਟੀਜ਼ਨ ਹੈ, ਉਹਦਾ ਮੈਂ ਮੈਂਬਰ ਵੀ ਹੈਗਾ। ਔਰ ਮੈਂ ਦੋ ਤਿੰਨ ਵਾਰੀ ਪਹਿਲਾਂ ਇੱਕ ਵਾਰੀ ਅਚਾਨਕ ਇੱਥੇ ਐਸਐਮਓ ਸਾਹਿਬ, ਸੀਐਮਓ ਸਾਹਿਬ ਆਪਣਾ ਪਟਿਆਲੇ ਤੋਂ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇੱਕ ਸੀਨੀਅਰ ਸਿਟੀਜ਼ਨ ਕਾਊਂਟਰ ਹੋਣਾ ਚਾਹੀਦਾ ਇੱਥੇ, ਤੇ ਉਹਨਾਂ ਨੇ ਮੇਰੀ ਮੰਗ ਪੂਰੀ ਕਰਕੇ ਇੱਥੇ ਸੀਨੀਅਰ ਸਿਟੀਜ਼ਨ ਕਾਊਂਟਰ ਬਣਾਇਆ ਗਿਆ ਸੀ, ਜੋ ਕਿ ਹੁਣ ਇਹਨਾਂ ਨੇ ਬੰਦ ਕੀਤਾ ਹੋਇਆ, ਕਹਿੰਦੇ ਜੀ ਸਾਨੂੰ ਕੰਪਿਊਟਰ ਨਹੀਂ ਮਿਲ ਰਿਹਾ ਜੀ, ਸਟਾਫ ਦੀ ਘਾਟ ਹੈ ਇੱਥੇ।
ਹੁਣ ਬੰਦ ਕਿਉਂ ਹੈ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇੱਕ ਪਾਸੇ ਪਰਚੀਆਂ ਕੱਟੀਆਂ ਜਾ ਰਹੀਆਂ ਨੇ?
ਇਹ ਵੇਖੋ ਜੀ, ਬੜੀ ਮੁਸ਼ਕਲ ਹੈ ਇਹਨਾਂ ਨੂੰ ਮਤਲਬ ਤਿੰਨ ਉੱਥੇ ਵੈਸੇ ਹੀ ਅਲੱਗ-ਅਲੱਗ ਕਾਊਂਟਰ ਲਾਣੇ ਚਾਹੀਦੇ ਨੇ, ਸੀਨੀਅਰ ਸਿਟੀਜ਼ਨਾਂ ਦਾ ਵੀ ਕਾਊਂਟਰ ਹੋਣਾ ਚਾਹੀਦਾ ਤਾਂ ਕਿ ਸੀਨੀਅਰ ਸਿਟੀਜ਼ਨ ਜਿਹੜੇ ਮੇਰੇ ਵਰਗੇ, ਜਿਹੜੇ ਕਿ 60 ਸਾਲ ਤੋਂ ਉੱਤੇ ਉਮਰ ਦੇ ਨੇ, ਉਹਨਾਂ ਨੂੰ ਮਤਲਬ ਕਿਸੇ ਕਿਸਮ ਦੀ ਤੰਗੀ ਨਾ ਆਵੇ। ਤੇ ਸੋ ਮੇਰੀਆਂ ਭੈਣਾਂ ਨੇ ਜੋ ਕਿ ਬਿਰਧ ਨੇ, ਉਹ ਵੀ ਇਹਦੇ ਵਿੱਚ ਹੈਗੀਆਂ ਨੇ, ਖੜੀਆਂ ਨੇ ਲਾਈਨ 'ਚ, ਕੋਈ ਪ੍ਰੈਜ਼ੀਡੈਂਟ ਨੇ, ਕੋਈ ਕਿਸ ਤਰ੍ਹਾਂ ਹੈ, ਕੋਈ ਕਿਸ ਤਰ੍ਹਾਂ ਹੈ, ਮਤਲਬ ਉਹਨਾਂ ਨੂੰ 2-2 ਘੰਟੇ ਵੇਟ ਕਰਨੀ ਪੈ ਰਹੀ ਹੈ ਇੱਥੇ, ਤੇ ਸੋ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਤੁਹਾਨੂੰ ਪਤਾ ਹੈ ਕਿ ਅੱਜ ਨਵਾਂ ਇੱਕ ਡੇਂਗੂ ਬੁਖਾਰ ਵੀ ਚੱਲਿਆ ਹੈ, ਉਹ ਜਿੰਨਾ ਇਹ ਰਸ਼ ਹੋਏਗਾ ਓਨਾ ਬਿਮਾਰੀ ਨੂੰ ਬੜਾਵਾ ਮਿਲੇਗਾ ਔਰ ਬਿਮਾਰੀ ਜਿਹੜੀ ਆ ਉਹ ਵਧੇਗੀ।
ਧੰਨਵਾਦ ਜੀ।
ਮੈਂ ਇਕੱਲੇ ਹੀ ਕੰਮ ਕਰ ਰਿਹਾ।
ਨਹੀਂ ਨਹੀਂ ਵੀਰੇ, ਮੈਂ ਬਾਈ ਜੀ ਪਹਿਲਾਂ ਬੋਲ ਰਹੇ ਸੀ ਨਾ, ਹੁਣ ਬੋਲੋ ਸਰ, ਕੀ ਕਹਿਣਾ ਚਾਹ ਰਹੇ ਤੁਸੀਂ? ਕਹਿ ਰਹੇ ਸੀ ਨਾ ਕੁਝ।
ਆਹ ਦੇਖੋ, ਲੇਡੀਜ਼ ਦੀ ਲਾਈਨ ਚੱਲ ਰਹੀ ਹੈ।
ਸਰ, ਮੈਂ ਇਹ ਪੁੱਛ ਰਿਹਾ, ਲੇਡੀਜ਼ ਵਾਸਤੇ ਤੇ ਜੈਂਟਸ ਵਾਸਤੇ ਤੁਸੀਂ ਇੱਕੋ ਹੀ ਬੰਦਾ ਪਰਚੀ ਕੱਟ ਰਿਹਾ, ਦੂਜਾ ਬੰਦਾ ਇੱਕੋ ਹੀ ਕੱਟ ਰਿਹਾ,
ਕੋਈ ਕੱਟ ਰਿਹਾ, ਅਸੀਂ ਹੈਲਪ ਕਰਾ ਰਹੇ ਹਾਂ। ਅਸੀਂ ਮੇਰਾ ਉਧਰ ਕੰਮ, ਅਸੀਂ ਹੈਲਪ ਕਰਾ ਰਹੇ ਹਾਂ।
ਯਾਨੀ ਇੱਕੋ ਹੀ ਬੰਦਾ ਕੱਟ ਰਿਹਾ, ਦੂਜਾ ਕੋਈ ਨਹੀਂ ਕੱਟ ਰਿਹਾ।
ਨਹੀਂ, ਕੋਈ ਨਹੀਂ ਕੱਟ।
ਕਿੰਨੇ ਕੁ ਟਾਈਮ ਤੋਂ ਐਵੇਂ ਹੀ ਚੱਲ ਰਿਹਾ ਇਹ?
ਟ੍ਰਾਂਸਫਰ ਹੋਈ ਨੂੰ 15-20 ਦਿਨ ਹੋ ਗਏ ਮੁੰਡੇ ਨੂੰ।
ਯਾਨੀ ਕੋਈ ਅਸਰ ਨਹੀਂ ਹੋ ਰਿਹਾ। ਹਾਂਜੀ ਬਾਈ ਜੀ, ਤੁਸੀਂ ਕੁਝ ਕਹਿਣਾ ਹੈ?
ਬਸ ਜੋ ਉਹੀ ਗੱਲ ਕਹਿ ਰਹਾ।
ਬਸ ਤੁਸੀਂ ਪਹਿਲਾਂ ਬੋਲ ਰਹੇ ਸੀ ਨਾ, ਫਿਰ ਹੁਣ ਬੋਲੋ।
ਉਹੀ ਗੱਲ ਕਹੀ ਨਾ, ਦੇਖੋ ਮੇਰੀ ਡਿਊਟੀ ਉਧਰ ਹੈ, ਮੈਂ ਹੈਲਪ ਕਰਾਣਾ, ਇਕੱਲਾ ਬੰਦਾ ਪਰਚੀ ਕੱਟ ਰਿਹਾ।
thank ਠੀਕ ਹੈ, ਠੀਕ ਹੈ, thank you ਵੀਰੇ। ਦੇਖ ਸਕਦੇ ਹੋ, ਪਿਛਲੇ ਕੁਝ ਦਿਨਾਂ ਤੋਂ ਇੱਕ ਵਾਇਰਲ ਨੁਮਾ ਬਿਮਾਰੀ ਚੱਲ ਰਹੀ ਹੈ, ਜਿਹਦੇ ਨਾਲ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਬਹੁਤ ਵਾਧਾ ਹੋ ਰਿਹਾ। ਤੇ ਜੇ ਗੱਲ ਕੀਤੀ ਜਾਵੇ ਸਮਾਣਾ ਸਿਵਲ ਹਸਪਤਾਲ ਦੀ, ਤਾਂ ਇੱਥੇ ਸਾਨੂੰ ਪਹਿਲਾਂ ਵੀ ਫੋਨ ਆਏ ਸੀਗੇ ਤੇ ਅੱਜ ਵੀ ਫੋਨ ਆਏ ਨੇ ਕਿ ਵੀ ਜਿਹੜੇ ਪਰਚੀਆਂ ਕੱਟਣ ਵਾਲੇ ਬਾਈ ਜੀ ਨੇ, ਤਾਂ ਜੈਂਟਸ ਵੀ ਵੱਡੀ ਗਿਣਤੀ ਦੇ ਵਿੱਚ ਖੜੇ ਨੇ ਤੇ ਪਰਚੀ ਕੱਟਣ ਵਾਲਾ ਸਿਰਫ ਇੱਕੋ ਹੀ ਵਿਅਕਤੀ ਬਿਠਾਇਆ ਹੋਇਆ ਹੈ ਤੇ ਦੂਜਾ ਵਿਅਕਤੀ ਜਿਹੜਾ ਬਾਈ ਨਾਲ ਬੈਠਾ ਹੈ, ਉਹ ਕਹਿੰਦਾ ਸਿਰਫ ਮੈਂ ਹੈਲਪ ਕਰਵਾ ਰਿਹਾ, ਜਦ ਕਿ ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕਿਹਦੀ ਡਿਊਟੀ ਬਣਦੀ ਹੈ, ਉਹ ਤਾਂ ਹੁਣ ਐਸਐਮਓ ਸਾਹਿਬ ਤੋਂ ਵੀ ਪੱਖ ਲਿਆ ਜਾਵੇਗਾ। ਕੀ ਕਹਿਣਾ ਚਾਹੁੰਦੇ ਨੇ ਇਹਦੇ ਬਾਰੇ?
ਔਰ ਸੀਨੀਅਰ ਸਿਟੀਜ਼ਨ ਮੈਂ ਇੱਧਰੋਂ ਲਾਂਗਾ ਦੱਸ ਕੇ।
ਦੇਖ ਸਕਦੇ ਹੋ, ਇਹ ਸਿਵਲ ਹਸਪਤਾਲ ਦਾ ਔਰਤਾਂ ਦਾ ਬਾਥਰੂਮ ਹੈ। ਅਸੀਂ ਵੀ ਇਸ ਟਾਈਮ ਬਾਹਰ ਖੜ ਕੇ ਵੀਡੀਓ ਬਣਾ ਰਹੇ ਹਾਂ। ਦੇਖ ਸਕਦੇ ਹੋ ਕਿਵੇਂ ਫਰਸ਼ ਬੈਠੇ ਹੋਏ ਨੇ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਬਾਥਰੂਮ ਦੇ, ਤੇ ਕੋਈ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਕਿੰਨਾ ਕਿੰਨਾ ਥੱਲੇ ਫਰਸ਼ ਬੈਠਿਆ ਹੋਇਆ ਹੈ, ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਗੱਲ ਕਰੀ ਜਾਵੇ ਤਾਂ ਇਸ ਟਾਈਮ ਜਿਹੜੇ ਸਿਹਤ ਮੰਤਰੀ ਜੀ ਨੇ, ਉਹ ਆਪਣੇ ਜ਼ਿਲ੍ਹੇ ਦੇ ਹੀ ਨੇ। ਇਸ ਪਾਸੇ ਸਿਹਤ ਮੰਤਰੀ ਜੀ ਵੱਲੋਂ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਤੁਹਾਨੂੰ ਦਿਖਾ ਦਿੰਦੇ ਆ, ਇਸ ਟਾਈਮ ਘੜੀ ਤੋਂ ਟਾਈਮ ਵੀ ਦਿਖਾ ਦਿੰਦੇ ਆ। ਦੇਖ ਸਕਦੇ ਹੋ, 10:32 ਹੋ ਗਏ ਨੇ, ਇਹ ਘੜੀ ਦਾ ਟਾਈਮ ਹੈ। ਤੇ ਅੰਦਰ ਵੀ ਜੇ ਕੋਈ ਟਾਈਮ ਪੀਸ ਹੋਇਆ, ਜ਼ਰੂਰ ਦਿਖਾਵਾਂਗੇ। ਦੇਖ ਸਕਦੇ ਹੋ, 10:30 ਵੱਜ ਗਏ ਨੇ ਤੇ ਸਾਰੀਆਂ ਹੀ ਕੁਰਸੀਆਂ ਖਾਲੀ ਨੇ। ਜਿਹੜਾ ਇਹਨਾਂ ਦਾ ਦਫ਼ਤਰ ਹੈ, ਦੇਖ ਸਕਦੇ ਹੋ ਜਿੱਥੇ ਅਧਿਕਾਰੀ ਬੈਠਦੇ ਨੇ, ਕਿੰਨੀਆਂ ਹੀ ਕੁਰਸੀਆਂ ਨੇ। ਦੇਖ ਸਕਦੇ ਹੋ, ਸਾਰੀਆਂ ਹੀ ਕੁਰਸੀਆਂ ਖਾਲੀ ਪਈਆਂ ਨੇ। ਜਿਹੜਾ ਇਸ ਦਾ ਰੂਮ ਜਿਹੜਾ ਦੇਖ ਸਕਦੇ ਹੋ, ਐਸਐਮਓ ਸਾਹਿਬ ਦੇ ਨਾਲ ਜਿਹੜਾ ਰੂਮ ਹੈ, ਇਹਦੇ ਅੰਦਰ ਕੋਈ ਵੀ ਨਹੀਂ ਹੈ। ਤੇ ਜੇ ਗੱਲ ਕੀਤੀ ਜਾਵੇ ਤੇ ਇੱਥੇ ਬਿਜਲੀ ਦੀ ਕਿਵੇਂ ਬਰਬਾਦੀ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਇੱਕ ਪੱਖਾ ਚੱਲ ਰਿਹਾ ਫਾਲਤੂ, ਦੂਜਾ ਪੱਖਾ ਫਾਲਤੂ ਚੱਲ ਰਿਹਾ ਹੈ। ਦੇਖ ਸਕਦੇ ਹੋ ਟਿਊਬਾਂ ਚੱਲ ਰਹੀਆਂ ਨੇ, ਲਾਈਟਾਂ ਚੱਲ ਰਹੀਆਂ ਨੇ, ਕਿਵੇਂ ਬਿਜਲੀ ਦੀ ਬਰਬਾਦੀ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਦਾ ਹਾਲ ਦੇਖ ਲਓ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬਿਜਲੀ ਦੀ ਬਚਤ ਕਰੋ, ਬਿਜਲੀ ਦੀ ਬਚਤ ਕਰੋ, ਬਿਜਲੀ ਦੀ ਬਚਤ ਤਾਂ ਨਹੀਂ ਹੋ ਰਹੀ। ਤੇ ਇੱਥੇ ਜੇ ਗੱਲ ਕੀਤੀ ਜਾਵੇ ਅਧਿਕਾਰੀਆਂ ਦੀ, ਇੱਥੇ ਅਧਿਕਾਰੀ ਵੀ ਕੋਈ ਹਾਜ਼ਰ ਨਹੀਂ ਹੈ। ਦੇਖ ਸਕਦੇ ਹੋ ਇੱਥੇ ਜਿੰਨੀਆਂ ਵੀ ਤੁਹਾਨੂੰ ਕੁਰਸੀਆਂ ਦਿਖ ਰਹੀਆਂ ਨੇ, ਸਾਰੀਆਂ ਹੀ ਕੁਰਸੀਆਂ ਖਾਲੀ ਪਈਆਂ ਨੇ, ਕੋਈ ਵੀ ਇੱਥੇ ਅਧਿਕਾਰੀ ਮੌਜੂਦ ਨਹੀਂ ਹੈ। ਤੇ ਜੇ ਗੱਲ ਕੀਤੀ ਜਾਵੇ, ਇੱਥੇ ਬਾਈ ਜੀ ਵੀ ਖੜੇ ਨੇ, ਕੋਈ ਕੰਮ ਵਾਸਤੇ ਆਏ ਨੇ, ਕਹਿਣ ਵਾਸਤੇ ਆਏ ਨੇ, ਪਰ ਉਹਨਾਂ ਦਾ ਵੀ ਕਹਿਣਾ ਹੈ ਕਿ ਵੀ ਇੱਥੇ ਕੋਈ ਵਿਅਕਤੀ ਨਹੀਂ ਹੈ। ਤੇ ਵੀਰ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦਾ, ਮੈਂ ਡੈਂਟਲ ਦੰਦ ਚੈੱਕ ਕਰਾਉਣ ਆਇਆ ਸੀ ਤਾਂ ਮਤਲਬ ਵੀ ਉੱਥੇ ਲੋਕ ਲੱਗਾ ਹੋਇਆ, ਡਾਕਟਰ ਨਹੀਂ ਹੈ। ਸੋ ਅਸੀਂ ਵੇਖੋ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਈਦਾ, ਅੱਗੇ ਡਾਕਟਰ ਨਹੀਂ ਮਿਲਦਾ ਤੇ ਬਹੁਤ ਮਤਲਬ ਥੋੜ੍ਹਾ ਨਿਰਾਸ਼ਾ ਵੀ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮਤਲਬ ਪਿਛਲੇ ਇੱਕ ਹਫ਼ਤੇ ਤੋਂ ਮੈਂ ਪਰਚੀ ਬਣਵਾਈ ਸੀ, ਜੋ ਕਿ ਮੇਰੀ 15 ਤਰੀਕ ਦੀ ਬਣੀ ਹੋਈ ਹੈ, ਤੇ ਅੱਜ ਡਾਕਟਰ ਸਾਹਿਬ ਨੇ ਬੁਲਾਇਆ ਸੀਗਾ ਤੇ ਵੀ ਤੁਹਾਡਾ ਦੁਬਾਰਾ ਜਿਹੜਾ ਸੈੱਲ ਟੈਸਟ ਕੀਤੇ ਜਾਣਗੇ, ਵੀ ਜਦੋਂ ਤੁਹਾਡੇ ਸੈੱਲ ਪੂਰੇ ਹੋਣਗੇ ਤੇ ਫਿਰ ਤੁਹਾਡੇ ਜਿਹੜੇ ਦੰਦ ਨੇ ਉਹ ਕੱਢੇ ਜਾਣਗੇ। ਤੇ ਮੈਂ ਅੱਜ ਆਇਆ ਸੀਗਾ ਟੈਸਟ ਕਰਾਉਣ ਲਈ, ਇੱਥੇ ਲੋਕ ਲੱਗਾ ਹੋਇਆ।
ਦੇਖ ਸਕਦੇ ਹੋ, ਇੱਥੇ ਦੰਦਾਂ ਵਾਲੇ ਡਾਕਟਰ ਨੂੰ ਲੋਕ ਪਰਚੀਆਂ ਕਟਾ ਕੇ ਜਦੋਂ ਘੰਟਾ ਘੰਟਾ, ਡੇਢ ਡੇਢ ਘੰਟਾ ਲਾ ਕੇ ਜਦੋਂ ਡਾਕਟਰ ਨੂੰ ਮਿਲਣ ਵਾਸਤੇ ਪਰਚੀ ਕਟਵਾਉਂਦੇ ਨੇ, ਤੇ ਜਦੋਂ ਡਾਕਟਰ ਨੂੰ ਮਿਲਣ ਵਾਸਤੇ ਆਉਂਦੇ ਨੇ ਤਾਂ ਡਾਕਟਰ ਦੇ ਅੱਗੇ ਕਮਰੇ ਨੂੰ ਲੱਗਿਆ ਹੋਇਆ ਜੰਦਾ। ਦੇਖ ਸਕਦੇ ਹੋ ਕਿੱਡੀ ਮਾੜੀ ਗੱਲ ਹੈ, ਲੋਕ ਡੇਢ ਡੇਢ ਘੰਟਾ, ਦੋ ਦੋ ਘੰਟੇ ਲਾਈਨਾਂ ਦੇ ਵਿੱਚ ਲੱਗ ਕੇ ਪਰਚੀਆਂ ਕਟਵਾਉਂਦੇ ਨੇ ਤੇ ਜਦੋਂ ਆ ਕੇ ਦੇਖਦੇ ਨੇ ਤਾਂ ਜਿੰਦਾ ਲੱਗਿਆ ਹੁੰਦਾ। ਇਹ ਪਹਿਲਾਂ ਹੀ ਚਾਹੀਦਾ ਉਹਨਾਂ ਲੋਕਾਂ ਨੂੰ ਕਿ ਵੀ ਦੱਸਿਆ ਜਾਵੇ ਕਿ ਵੀ ਜਿਹੜੇ ਡਾਕਟਰ ਨਹੀਂ ਆਏ ਹੋ ਜਾਂ ਛੁੱਟੀ ਤੇ ਨੇ, ਉਹ ਜ਼ਰੂਰ ਦੱਸਿਆ ਕਰਨ ਤਾਂ ਜੋ ਲੋਕ ਹਰਾਸ਼ ਨਾ ਹੋਇਆ ਕਰਨ। ਡੇਢ ਡੇਢ ਘੰਟਾ ਜਿਹੜੇ ਲਾਈਨਾਂ ਦੇ ਵਿੱਚ ਲੱਗ ਕੇ ਖੜ੍ਹਦੇ ਨੇ, ਉਹਨਾਂ ਦੀ ਹਰਾਸ਼ਮੈਂਟ ਨਾ ਹੋਵੇ। ਇਸ ਸਬੰਧ ਦੇ ਵਿੱਚ ਜਦੋਂ ਐਸਐਮਓ ਸਾਹਿਬ ਦਾ ਪੱਖ ਲੈਣ ਲਈ ਆਏ ਤਾਂ ਪਤਾ ਲੱਗਿਆ ਕਿ ਐਸਐਮਓ ਸਾਹਿਬ ਵੀ ਛੁੱਟੀ ਤੇ ਨੇ। ਦੇਖੋ, ਚਾਹੀਦਾ ਡਾਕਟਰਾਂ ਨੂੰ ਵੀ ਚਲੋ ਕੰਮਕਾਰ ਪੈਂਦੇ ਹੈ, ਹਰ ਕਿਸੇ ਨੂੰ ਕੰਮ ਪੈਂਦੇ, ਛੁੱਟੀ ਤੇ ਜਾਣਾ ਵੀ ਬਣਦਾ, ਪਰ ਜਾਣ ਤੋਂ ਬਾਅਦ ਕਿਸੇ ਦੇ ਅਧਿਕਾਰੀ ਦੀ ਜ਼ਿੰਮੇਵਾਰੀ ਜ਼ਰੂਰ ਲਗਾ ਕੇ ਜਾਣ, ਜਿਸ ਤੋਂ ਬਾਅਦ ਕਿਸੇ ਨੂੰ ਹਰਾਸ਼ਮੈਂਟ ਨਾ ਹੋਵੇ, ਕਿਸੇ ਵੀ ਅਧਿਕਾਰੀ ਨੂੰ ਹਰਾਸ਼ਮੈਂਟ ਨਾ ਹੋਵੇ। ਡਾਕਟਰ ਸਾਹਿਬ ਨੂੰ ਚਾਹੀਦਾ ਕਿ ਵੀ ਕਿਸੇ ਅਧਿਕਾਰੀ ਦੀ ਡਿਊਟੀ ਲਾ ਕੇ ਜ਼ਰੂਰ ਜਾਣ। ਛੁੱਟੀ ਤੇ ਜਾਓ, ਜਿਹਦੀ ਸਦਕੇ ਜਾਓ, ਛੁੱਟੀ ਲੈਣਾ ਵੀ ਤੁਹਾਡਾ ਕੰਮ ਨੇ, ਜ਼ਰੂਰੀ ਛੁੱਟੀ ਲਈ ਜਾਂਦੀ ਹੈ, ਲੈਣੀ ਵੀ ਬਣਦੀ ਹੈ, ਪਰ ਕਿਸੇ ਨਾ ਕਿਸੇ ਅਧਿਕਾਰੀ ਦੀ ਡਿਊਟੀ ਜ਼ਰੂਰ ਲਗਾ ਕੇ ਜਾਓ ਜਿਹੜਾ ਪਿੱਛੇ ਦਾ ਕਾਰਜਕਾਰ ਸੰਭਾਲ ਸਕੇ। ਧੰਨਵਾਦ। ਇਹ ਪਰਚੀਆਂ ਕੱਟਣ ਵਾਲੇ ਬਾਈ ਜੀ ਨੇ, ਉਹ ਇਕੱਲਾ ਜਾਣਾ ਹੀ ਪਰਚੀਆਂ ਕੱਟ ਰਿਹਾ, ਜਿਹਦੇ ਨਾਲ ਲੋਕਾਂ ਨੂੰ ਘੰਟੇ ਘੰਟੇ ਲਾਈਨਾਂ ਦੇ ਵਿੱਚ ਖੜ੍ਹ ਕੇ ਪਰੇਸ਼ਾਨ ਹੋਣਾ ਪੈ ਰਿਹਾ। ਤੇ ਜੇ ਗੱਲ ਕੀਤੀ ਜਾਵੇ, ਵੱਡੇ ਸੀਨੀਅਰ ਅਫਸਰ ਨੇ, ਐਸਐਮਓ ਸਾਹਿਬ, ਡਾਕਟਰ ਸਾਹਿਬ ਨੇ, ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ ਕਿ ਵੀ ਲੋਕ ਇੱਥੇ 2-2 ਘੰਟੇ, ਡੇਢ ਡੇਢ ਘੰਟਾ ਲਾਈਨਾਂ ਦੇ ਵਿੱਚ ਖੜ੍ਹੇ ਨੇ, ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਦੇਖਣ ਤੇ ਦੂਜਾ ਕਾਊਂਟਰ ਵੀ ਚਲਾਉਣ, ਜਿਹਦੇ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜਦ ਕਿ ਲੇਡੀਜ਼ ਦੀ ਤੇ ਜੈਂਟਸ ਦੀ ਲੰਬੀਆਂ ਲੰਬੀਆਂ ਲਾਈਨਾਂ ਨੇ ਤੇ ਡਿਲੀਵਰੀ ਵਾਲੀਆਂ ਔਰਤਾਂ ਵੀ ਨੇ ਜਿਨ੍ਹਾਂ ਨੂੰ ਘੰਟਾ ਘੰਟਾ ਵਿੱਚ ਖੜ੍ਹਨਾ ਪੈ ਰਿਹਾ ਲਾਈਨਾਂ ਦੇ। ਆਪਾਂ ਸਮਝ ਸਕਦੇ ਹਾਂ ਕਿ ਉਹਨਾਂ ਨੂੰ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕੀਤੀ ਜਾਵੇ, ਐਸਐਮਓ ਸਾਹਿਬ ਦਾ ਵੀ ਪੱਖ ਲਿਆ ਜਾਵੇਗਾ, ਉਹ ਇਸ ਪਾਸੇ ਕਿਉਂ ਨਹੀਂ ਧਿਆਨ ਦੇ ਰਹੇ? ਦੇਖ ਸਕਦੇ ਹੋ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਇੱਥੇ ਤੱਕ ਵੀ ਇੱਕ ਵੀਰ ਨੇ ਕਿਹਾ ਕਿ ਵੀ ਇਹ ਵਾਇਰਲ ਇੱਕ ਦੂਜੇ ਦੇ ਟੱਚ ਹੋਣ ਨਾਲ ਵੀ ਫੈਲਦਾ, ਪਰ ਇਸ ਗੱਲ ਦੀ ਸੀਨੀਅਰ ਐਸਐਮਓ ਸਾਹਿਬ ਨੂੰ ਕੋਈ ਪਰਵਾਹ ਨਹੀਂ ਹੈ। ਕਿਸੇ ਨੂੰ ਕੁਝ ਹੁੰਦਾ ਬੇਸ਼ੱਕ ਹੋਈ ਜਾਵੇ, ਕੋਈ 2 ਘੰਟੇ ਲਾਈਨ 'ਚ ਖੜੇ, ਭਾਵੇਂ ਕੋਈ ਘੰਟਾ ਲਾਈਨ ਦੇ ਵਿੱਚ ਖੜੇ, ਇਸ ਗੱਲ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਗੱਲ ਕੀਤੀ ਜਾਵੇ, ਇੱਥੇ ਲੋਕ ਆਉਂਦੇ ਤਾਂ ਸਹੂਲਤ ਲਈ ਨੇ, ਪਰ ਕਿੰਨੀਆਂ ਕੁ ਸਹੂਲਤਾਂ ਮਿਲ ਰਹੀਆਂ ਨੇ ਇਹ ਤੁਸੀਂ ਆਪ ਹੀ ਦੇਖ ਸਕਦੇ ਹੋ। ਲੰਬੀਆਂ ਲੰਬੀਆਂ ਲਾਈਨਾਂ ਨੇ ਤੇ ਘੰਟਾ ਘੰਟਾ, ਡੇਢ ਡੇਢ ਘੰਟਾ ਇਹਨਾਂ ਨੂੰ ਲਾਈਨਾਂ ਦੇ ਵਿੱਚ ਖੜਿਆਂ ਨੂੰ ਹੋ ਗਿਆ। ਦੇਖ ਸਕਦੇ ਹੋ ਇਹ ਸਿਵਲ ਹਸਪਤਾਲ ਦਾ ਹਾਲ ਹੈ, ਜਿਹੜੇ ਕਿ ਵੀ ਗਰਿੱਲਾਂ ਟੁੱਟ ਜਾਂਦੀਆਂ ਨੇ ਤਾਂ ਉਹਨਾਂ ਦੇ ਉੱਤੇ ਵੀ ਪੱਟੀਆਂ ਚੜਾ ਚੜਾ ਕੇ ਪੱਟੀਆਂ ਨਾਲ ਵੀ ਗਰਿੱਲਾਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਦੇਖ ਸਕਦੇ ਹੋ ਕਿ ਵੀ ਇਹ ਕਿਵੇਂ ਇੱਧਰ ਲਾਪਰਵਾਹੀ ਵਰਤੀ ਜਾ ਰਹੀ ਹੈ। ਦੇਖੋ ਪੱਟੀਆਂ ਦੀ ਵੀ ਬਰਬਾਦੀ ਤੇ ਕਿੰਨੀ ਚੀਜ਼ਾਂ ਦੀ ਬਰਬਾਦੀ ਕੀਤੀ ਜਾ ਰਹੀ ਹੈ, ਪਰ ਉਸ ਗਰਿੱਲ ਨੂੰ ਨਹੀਂ ਜੁੜਵਾਇਆ ਜਾ ਰਿਹਾ। ਦੇਖ ਸਕਦੇ ਹੋ ਇਹ ਸਮਾਣਾ ਦਾ ਸਿਵਲ ਹਸਪਤਾਲ ਦਾ ਹਾਲ ਹੈ।
ਦੇਖ ਸਕਦੇ ਹੋ ਇੱਥੇ ਇੱਕੋ ਹੀ ਵਰਕਰ ਪਰਚੀਆਂ ਕੱਟ ਰਿਹਾ ਤੇ ਨਾਲ ਦੇ ਬਾਈ ਜੀ ਦੀ ਗੱਲ ਹੈ, ਉਹ ਕਹਿੰਦੇ ਕਿ ਵੀ ਮੈਂ ਹੈਲਪ ਕਰਾ ਰਿਹਾ। ਬਾਈ ਜੀ ਕਹਿੰਦੇ ਮੈਂ ਹੈਲਪ ਕਰਾ ਰਿਹਾ, ਬਾਈ ਸਰਦਾਰ ਜੀ ਨੇ ਕਹਿੰਦੇ ਕਿ ਮੈਂ ਹੈਲਪ ਕਰਾ ਰਿਹਾ, ਜਦ ਕਿ ਡਿਊਟੀ ਇੱਕ ਬੰਦੇ ਦੀ ਹੀ ਲਾਈ ਹੋਈ ਹੈ। ਦੇਖ ਸਕਦੇ ਹੋ ਇੰਨੇ ਬੰਦਿਆਂ ਦੀ ਪਰਚੀ ਕੱਟਣ ਵਾਸਤੇ ਸਿਰਫ ਇੱਕੋ ਹੀ ਬੰਦੇ ਦੀ ਡਿਊਟੀ ਲਾਈ ਹੋਈ ਹੈ, ਜਦ ਕਿ ਇੱਥੇ ਪਰਚੀਆਂ ਦਾ ਤਿੰਨ ਜਾਣੇ ਚਾਹੀਦੇ ਨੇ ਕੱਟਣ ਵਾਸਤੇ, ਸੀਨੀਅਰ ਸਿਟੀਜ਼ਨ ਦੇ ਅੱਡ ਚਾਹੀਦੇ ਨੇ ਤੇ ਇਕੱਲੇ ਬੰਦੇ ਦੀ ਡਿਊਟੀ ਲਾਈ ਗਈ ਹੈ। ਐਸਐਮਓ ਸਾਹਿਬ ਨੂੰ ਚਾਹੀਦਾ ਥੱਲੇ ਆ ਕੇ ਦੇਖਣ ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ।